ਲੋ ਮਿੱਤਰੋ, ਸਵਾਰ ਕਰਦੇ ਆ ਅੱਜ ਆਪਾਂ ਲਾਲੀ ਨੂੰ ਬਾਹਲੇ ਦਿਨਾਂ ਬਾਅਦ ਲੈ ਕੇ ਆਏ ਆ। ਦੇਖਦੇ ਆ ਮੁੰਡਾ ਦੋਨੇ ਫੜ, ਦੇਖਦੇ ਆ ਬਈ।
ਫੜ ਕੇ ਰੱਖੀ, ਛੱਡ ਨਾ ਦੀ, ਛੱਡ ਨਾ ਦੇ, ਛੱਡੀ ਨਾ, ਠੀਕ ਆ।
ਲਾਈਵ ਦੇਖਣ ਦਾ ਵੀ ਸਵਾਦ ਆਊ ਸੱਜਣਾ ਨੂੰ। ਦੇਖਦੇ ਆ ਬਈ ਮੁੰਡਾ ਕਿਵੇਂ, ਕਿੱਧਰ ਪਰਲੇ ਪਾਸੇ ਨੂੰ ਚੜੇਗਾ। ਹਾਂ, ਗਰਦ ਠਾ ਦੋ, ਸ਼ੇਰ ਵਾਲੀ ਗਰਦ ਠਾ ਦੋ।
ਹਾਂ, ਬੈਠ।
ਸੋਚਣ ਲੱਗ ਗਿਆ ਓਏ ਹੋਏ,
ਸਹੀ ਤਾਂ ਗੱਲ ਆ, ਅੱਗੇ ਹੀ ਬਹਿ ਜਾਂਦੇ ਸੀ।
ਲੋੜ ਹੀ ਨਹੀਂ ਆਉਂਦੀ ਹੁਣ, ਦੱਸ ਕੀ ਕਰਾਂ।
ਮੈਂ ਤਾਂ ਬਹਿ ਜਾਊਂਗਾ।
ਹਾਂ, ਪਰਲੀ ਟਾਈਟ ਕਰ ਲਾ, ਪਰਲੀ ਖਿੱਚ ਲਾ, ਉਹ ਪਰਲੀ ਖਿੱਚ ਲਾ, ਇੱਕ ਲਗਾਮ ਖਿੱਚ ਪੈਣਾ
ਆ ਦੱਸ ਨਾ ਕੋਈ ਨਾ ਚੱਲਦਾ, ਦੇਖਦੇ ਆ ਇਧਰ
ਆ ਰਿਹਾ, ਖਿੱਚਦਾ ਵਾਂ।
ਪਰਲੀ ਉੱਪਰੋਂ ਉੱਪਰੋਂ ਐ ਲੁੜ ਫੜ ਕੇ।
ਦੋਨੇ ਬਰਾਬਰ ਉੱਤੋਂ ਦੀ।
ਹਾਂ, ਹੁਣ ਐ ਮਗਰ ਨੂੰ ਲੈ ਜਾ,
ਹਾਂ ਜੈਸ, ਸਹੀ ਆ। ਇੱਕ ਸੱਜਣ ਜੁੜ ਗਿਆ ਆਪਾਂ ਨੂੰ ਤੈਨੂੰ ਦੇਖਣ ਲਈ।
ਤੋੜ ਲੈ, ਖਿੱਚ ਲਾ, ਖਿੱਚ ਪਰਲੀ ਨਾਲ ਐਂ ਬਸ ਗਾਂਹ ਨੂੰ ਕਰਕੇ ਛਾਲ ਮਾਰ ਕੇ ਚੜਨਾ ਪੈਂਦਾ।
ਦੇਖਦੇ ਆ ਮਿੱਤਰੋ, ਦੇ ਵਾਹਵਾ ਟਾਈਮ ਹੋ ਗਿਆ ਉਹਨੂੰ ਕਰਦੇ ਨੂੰ ਆ ਟੱਕਰਾਂ ਹੀ ਆ
ਮੈਂ ਵੀ ਐਂ ਚੜਦਾ ਬਸ ਛਾਲ ਨਾਲ।
ਘਰੋਂ ਅਸੀਂ ਆਏ ਹਾਏ ਹਾਏ,
ਹਾਂ ਹਾਂ, ਆਹ ਬਰਾਬਰ ਤਾਂ ਆ ਗਈ, ਬਾਅਦ ਚੋਂ ਮਾਰਨੀ, ਤੂੰ ਪਹਿਲਾਂ ਹੀ ਮੋਸ਼ਨ ਬਣਾ ਲਿਆ।
ਓਹੋ
ਜਦੋਂ ਹੁਣ ਖੜੀ ਸੀ ਕੋਲੇ ਉਦੋਂ ਮਾਰਨੀ ਸੀ, ਤੂੰ ਪਹਿਲਾਂ ਹੀ ਛਾਲ ਵਾਂਗੂ।
ਸਾਲੇ ਜਾਨਵਰ ਦਾ ਤਾਂ ਸੋਚਿਆ ਇਹ ਬੰਦਾ ਹੀ ਡਰੀ ਜਾਂਦਾ ਜਾਨਵਰ ਤੋਂ। ਰੋਜ਼ ਭੈਣ ਨੇ ਆਉਂਦੇ ਆ,
ਚੱਲ ਇਹ ਢਿੱਲੀ ਰੱਖ, ਪੈਰ ਚੱਕ ਲੈ, ਪੈਰ ਨਾ ਪਾਲੇ ਲਗਾਮ ਚ।
ਉਹ ਗਾਲ ਨਿਕਲ ਜਾਂਦੀ ਆ।
ਕਰ ਦਿੰਦਾ ਔਖਾ ਹੈ।
ਸੌਰੀ ਯਾਰ। ਬਿਠਾਵਾਂ
ਕੀ ਕਰਦਾ?
ਕਰ ਲੈ ਤੇ ਚੱਲ ਲਾਲਾ ਜ਼ੋਰ ਹੋਏ ਤਾਂ ਡੇਢ ਕੁ ਮਿੰਟ ਹੀ ਹੋਇਆ। ਸੋਚੀ ਕੀ ਜਾਂਦਾ ਯਾਰ, ਅਸੀਂ ਲੇਟਾ ਲਵਾਉਣਾ, ਮੂਹਰੇ ਖੜਾ ਯਾਰ ਉਹਦੇ।
ਹੱਥ ਤੋਂ ਹੀ ਲਗਾਮ
ਯਾਰ ਆਪਣੇ ਕਮੈਂਟ ਬੰਦ ਕੀਤੇ ਹੋਇਆ ਸੱਚ, ਬੰਦੇ ਕਹਿੰਦੇ ਯਾਰ ਕਿੱਥੋਂ ਆਉਣ ਹੋਣਗੇ ਪਤਾ ਹੀ ਨਹੀਂ।
ਇਹਦਾ ਦੂਜੇ ਤੇ ਛੱਤੀ ਪਾਈ ਜਾਂਦੀ ਆ।
ਫਾਕਾ ਦੀ ਕਾਫੀ ਟਾਈਮ ਬਾਅਦ ਟੱਕਰਾਂ ਮਾਰ ਕੇ ਮੁੰਡਾ ਬਹਿ ਹੀ ਗਿਆ। ਲੈ ਜੀ ਕਹਿੰਦਾ ਵੀਡੀਓ ਬਣਾ ਦੇ ਯਾਰ, ਬਹੁਤ ਸੋਹਣੀ ਬਣਦੀ ਆ ਵੀ ਗੱਭਰੂ ਆ। ਠੀਕ ਆ, ਠੀਕ ਆ ਜੀ, ਠੀਕ ਆ ਬਈ। ਯਾਰ ਕਮੈਂਟ ਬੰਦ ਆਉਣ ਕਿਵੇਂ, ਪਤਾ ਹੀ ਨਹੀਂ ਆਉਣ ਕਿਵੇਂ ਹੋਣਗੇ ਯਾਰ, ਆਪਾਂ ਨਾ ਬੰਦ ਕੀਤੇ ਆ। ਚਾਰ ਜਾਣੇ ਆਪਣੇ ਨਾਲ ਜੁੜ ਗਏ, ਨਹੀਂ ਤਾਂ ਫਿਰ ਬੰਦਾ ਕਮੈਂਟ ਕਮੈਂਟ ਕਰਦਾ ਵੀ ਬਾਈ ਚੜਾ ਦਿਓ ਯਾਰ ਇਹਨੂੰ।
ਸਹੀ ਗੱਲ ਆ।
ਹਾਂ
ਉਹ ਫੂਕੀ ਫਾਕੀ
ਨਹੀਂ ਉਹੀ ਆ, ਆਹ ਜਿੰਦਾ ਜਿਹਾ ਖੋਲ ਦੇ। ਸੱਤ ਜਾਣੇ ਜੁੜ ਗਏ, ਜੁੜੀ ਚੱਲੋ ਬਾਈ, ਇਹਨੇ ਕੋਈ ਸਟੰਟ ਕਰਨਾ ਦੇਖ। ਹੈ ਹੈ ਪਿਟਬੁੱਲ ਹੈ
ਉਹਦਾ ਆਪ ਹੀ ਫਿਰ ਇੱਧਰ ਪੱਟਾਂ ਦੀ ਘੋਟ ਰੱਖੀ ਵੀ ਹੁੰਦੀ ਆ ਇਕੱਲੇ ਪੱਟਾਂ ਦੀ।
ਇਹ, ਕੁੜੀ ਨੂੰ ਨਹੀਂ ਤੋਰਦਾ, ਉਹ ਆਪਦੀ ਮਰਜ਼ੀ ਨਾਲ ਤੁਰਦੀ ਆ।
ਨਹੀਂ, ਤੋਰ ਕੇ ਦਿਖਾਵਾਂ।
ਤੋਰ ਚੱਲ, ਤੋਰ ਕੇ ਦਿਖਾ ਲੈ। ਲੋ ਮਿੱਤਰੋ, ਕਹਿੰਦਾ ਤੋਰ ਕੇ ਦਿਖਾਉਣਾ ਵਾ ਇਹ। ਐ ਓਏ ਇਕੱਠਾ ਜਿਹਾ ਕਦੋਂ ਹੋ ਗਿਆ, ਇਕੱਠਾ ਜਿਹਾ ਕਦੋਂ ਹੋਈ ਜਾਣਾ?
ਤੈਨੂੰ ਕਿਹਾ ਨਾ ਮਹੀਨੇ ਨੂੰ ਨਾਲੇ ਉਹ ਬਣਾਵਾਂਗੇ ਜਿਹੜੀ ਤੂੰ ਅੱਜ ਕਹਿੰਦਾ ਸੀ, ਤੇ ਨਾਲੇ ਅੱਜ ਤੋਂ ਮਹੀਨੇ ਨੂੰ ਸਵਾਰੀ ਕਰਕੇ ਦੇਖੀ ਤੂੰ ਮੇਰੀ ਰਾਕਟ ਬਣਾ ਦੇਣੀ ਆ।
ਵਾਹ, ਪੂਰੀ ਸਿਰਾ ਡੇਲੀ ਕੱਢਿਆ ਕਰਾਂਗੇ।
ਡੇਲੀ ਕਜਰੋ ਕਿਤੇ ਵੀ ਕੱਢੀ ਐ ਨਹੀਂ ਆ ਡੰਡੀ ਪੁੱਟੀ ਆ ਚੜ ਜੂ ਉੱਤੇ।
ਹੈਂ, ਬਸ ਠੀਕ ਆ।
ਜਾਨ ਜੀ ਆਪਾਂ
ਲੋ ਮਿੱਤਰੋ, ਅੱਜ ਤਰੀਕ ਉਨੱਤੀ ਹੋ ਗਈ, ਉਨੱਤੀ ਵੀ ਜਾਣੇ ਜੁੜ ਗਏ ਆਪਣੇ ਨਾਲ। ਤੇ ਅੱਜ ਤੋਂ ਇਹ ਜਾਨਵਰ ਤੁਹਾਨੂੰ ਦਿਖਾਵਾਂਗੇ ਅਸੀਂ ਵੀਹ ਦਿਨਾਂ ਨੂੰ, ਮਹੀਨੇ ਵੀਹ ਦਿਨਾਂ ਨੂੰ, ਪੂਰੇ ਮਹੀਨੇ ਨੂੰ ਦਿਖਾਵਾਂ, ਅਗਲੀ ਉਨੱਤੀ ਨੂੰ ਦਿਖਾਵਾਂਗੇ ਕੀ ਫਰਕ ਆ। ਹੁਣ ਆਪਾਂ ਨੇੜਿਓਂ ਤੁਹਾਨੂੰ ਦਿਖਾਉਂਦੇ ਆ ਵੀ ਕਿਵੇਂ ਆ। ਲੱਸੀ ਤਾਂ ਹੁਣ ਬਣੀ ਕਿਸੇ ਪਾਸਿਓਂ ਪੂਰੀ ਫਿੱਟ ਆ। ਆ ਕੀ ਕਿਹੜਾ ਉਹਦਾ ਵਿਚਾਰੀ ਆਏ ਵੀ ਉਹ ਉਧਰ ਖੜੇ ਆ ਬੰਦੇ, ਚੱਲ ਉਧਰ ਚੱਲਦੀ ਆ ਗੇੜਾ ਦੇ ਕੇ ਇੱਧਰ ਆ ਜਾਂਦੀ ਆ।
ਆ ਲਾਲੀ, ਆ ਜਾ ਪੁੱਤ, ਆ ਜਾ। ਇੱਕ ਮਿੰਟ ਢਿੱਲੀ ਛੱਡ ਦੇ, ਦੇਖਾਂ, ਆ ਜਾ।
ਲੈ ਵੀ ਉਹ ਰੋਕ ਲਾ, ਉਹ ਰੋਕ ਲਾ, ਰੋਕ ਲਾ, ਉਹ ਗੱਭਰੂ ਆ, ਜਾ ਇੱਧਰ ਜਾ ਕੇ ਆ।
ਫੜੀ ਬਈ ਆ ਫੜ ਲਾ ਮੂੰਹ।
ਉਹ ਜਾ ਜਾਇਆ, ਹੁਣ ਤੈਨੂੰ ਬੰਦੇ ਬਹੁਤ ਦੇਖਦੇ ਆ, ਪੰਜਾਹ ਜਾਣੇ ਦੇਖਦੇ ਆ।
ਹੁਣ ਤੂੰ ਆਪ ਹੀ ਆਇਆ।